ਮਨਨੋ ਆ ਕੱਲ ਰਵਨੀਤ ਸਿੰਘ ਬਿੱਟੂ ਹੁਣਾਂ ਨੇ ਰਾਹੁਲ ਗਾਂਧੀ ਨੂੰ ਸਭ ਤੋਂ ਵੱਡਾ ਟੈਰਰਿਸਟ ਕਿਹਾ ਹੈਗਾ ਦਰਬੰਗਾ ਦੇ ਵਿੱਚ ਦਰਬੰਗਾ ਦੇ ਵਿੱਚ ਦੇਖੋ ਰਵਨੀਤ ਸਿੰਘ ਬਿੱਟੂ ਦੇ ਬਾਰੇ ਮੈਂ ਕੁਝ ਕਵਾਂ ਤਾਂ ਮੈਨੂੰ ਲੱਗਦਾ ਕਿ ਉਹ ਮੇਰਾ ਸਮਾਂ ਖਰਾਬ ਕਰਨਾ ਹੋਵੇਗਾ ਜਨਤਾ ਜਾਣ ਚੁੱਕੀ ਹੈ ਹਰ ਵਿਅਕਤੀ ਰਵਨੀਤ ਸਿੰਘ ਬਿੱਟੂ ਬਾਰੇ ਜਾਣਦਾ ਹੈ ਔਰ ਖਾਸ ਕਰਕੇ ਲੁਧਿਆਣਾ ਦੇ ਲੋਕ ਇਹ ਮਨਬੁੱਧੀ ਵਿਅਕਤੀ ਹੈ। ਔਰ ਜਿਹੜਾ ਮਨਬੁੱਧੀ ਵਿਅਕਤੀ ਹੁੰਦਾ ਹੈ ਉਹ ਓਰੀ ਗੱਲ ਦਾ ਬਹੁਤਾ ਗੁੱਸਾ ਨਹੀਂ ਕਰੀਦਾ। ਉਹ ਕਦੇ ਵੀ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦੀ ਟਿੱਪਣੀ ਕਰ ਸਕਦਾ ਹੈ। ਅਗਰ ਅਸੀਂ ਚੰਗੇ ਭਲੇ ਲੋਕ ਮਨਬੁੱਧੀ ਵਿਅਕਤੀਆਂ ਤੇ ਗੁੱਸਾ ਕਰਾਂਗੇ ਤਾਂ ਮੇਰਾ ਖਿਆਲ ਉਹ ਸਾਡੇ ਅਸੇ ਜਾਇਜ਼ ਨਹੀਂ ਹੈ। ਜਿਸ ਪ੍ਰਕਾਰ ਦੀ ਉਹਨਾਂ ਨੇ ਟਿੱਪਾ ਟਿੱਪਣੀ ਕੀਤੀ ਹੈ ਇਹ ਉਹਨਾਂ ਦਾ ਜਿਹੜਾ ਕਿ ਮਾਨਸਿਕ ਜੋ ਉਹਨਾਂ ਦੇ ਹਾਲਾਤ ਹੈ ਉਹ ਦਰਸਾਉਂਦੀ ਹੈ ਕਿ ਉਹਨਾਂ ਨੇ ਰਾਹੁਲ ਗਾਂਧੀ ਨੂੰ ਇੱਕ ਆਤਵਾਦੀ ਕਹਿ ਦਿੱਤਾ ਉਹ ਰਾਹੁਲ ਗਾਂਧੀ ਜੀ ਦੇ ਨਾਲ ਉਹ ਤਿੰਨ ਵਾਰੀ ਜਿਨ੍ਹਾਂ ਨੇ ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਇਸ ਕਾਬਿਲ ਬਣਾਇਆ ਕਿ ਉਹ ਮਨਬੁੱਧੀ ਵਿਅਕਤੀ ਨੂੰ ਭਾਜਪਾ ਲੈਗੀ ਅਗਰ ਉਹਨੂੰ ਇੱਕ ਵਾਰੀ ਵੀ ਮੈਂਬਰ ਆਫ ਪਾਰਲੀਮੈਂਟ ਨਾ ਲੜਾਇਆ ਜਾਂਦਾ ਤਾਂ ਫੇਰ ਉਸ ਮਨਬੁੱਧੀ ਵਿਅਕਤੀ ਨੂੰ ਭਾਜਪੀ ਨੇ ਨਹੀਂ ਲੈ ਕੇ ਜਾਣਾ ਸੀਗਾ ਸੋ ਇਹੀ ਮਨਬੁੱਧੀ ਵਿਅਕਤੀ ਕਦੇ-ਕਦੇ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਦਿੰਦਾ ਰਹਿੰਦਾ ਹੈ ਇਸ ਤਰ੍ਹਾਂ ਦਾ ਆਦੀ ਹੈਗਾ ਔਰ ਮੇਰਾ ਭਰਾ ਕਦੇ ਉਹ ਕਹਿ ਦਿੰਦੇ ਕਿ ਅਮਰਿਤਪਾਲ ਦੇ ਖਿਲਾਫ ਚੰਗਾ ਹੋਇਆ ਕਾਰਵਾਈ ਹੋਈ ਕਦੇ ਉਹ ਕਹਿ ਦਿੰਦੇ ਆ ਕਿ ਨਹੀਂ ਮੈਂ ਅਮਰਿਤਪਾਲ ਦੇ ਘਰ ਜਾਵਾਂਗਾ ਉਹਨਾਂ ਦੇ ਮਾਪਿਆਂ ਨੂੰ ਮਿਲਣ ਵਾਸਤੇ ਕਦੇ ਉਹ ਕਹਿ ਦਿੰਦਾ ਕਿ ਰਾਹੁਲ ਗਾਂਧੀ ਮੈਨੂੰ ਕਹਿ ਰਿਹਾ ਸੀ ਕਿ ਬੰਦੀ ਸਿੱਖਾਂ ਨੂੰ ਰਿਹਾ ਕਰੋ ਮੈਂ ਆਪਣੇ ਬਾਪ ਦੇ ਕਾਤਲਾਂ ਨੂੰ ਮਾਫ ਕੀਤਾ ਹੈ ਇਸ ਕਰਕੇ ਮੈਂ ਪਾਰਟੀ ਛੱਡੀ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਰਿਹਾ ਕੋਈ ਕਰੇ ਕਦੇ ਉਹ ਕਹਿ ਦਿੰਦਾ ਕਿ ਨਹੀਂ ਨਹੀਂ ਮੈਂ ਹੁਣ ਬੇਨਤੀ ਕਰਾਂਗਾ ਕਿ ਬੰਦੀ ਸਿੱਖਾਂ ਨੂੰ ਰਿਹਾ ਵੀ ਕਰ ਦਿੱਤਾ ਜਾਵੇ ਕਦੇ ਉਹ ਕਿਸਾਨਾਂ ਨੂੰ ਜਿਸ ਪ੍ਰਕਾਰ ਦੀ ਸ਼ਬਦਾਬਲੀ ਬੋਲਦਾ ਤੁਸੀਂ ਜਾਣਦੇ ਹੋ ਕਦੇ ਉਹ ਦਬਕਾ ਮਾਰਦਾ ਹੈ ਕੀ ਮੰਰੇਗਾ ਦੇ ਹੁਣ ਕੰਮ ਕਿਵੇਂ ਚੱਲਣਗੇ ਸਰਕਾਰ ਤਾਂ ਹੈ ਨਹੀਂ ਸੋ ਐਸਾ ਵਿਅਕਤੀ ਉਹਨੇ ਮੇਰੇ ਬਾਰੇ ਵੀ ਕਹਿ ਦਿੱਤਾ ਸੀਗਾ ਕਿ ਤਾਂ ਹੋਟਲਾਂ ਦੀ ਚੰਗੇ ਹੋਟਲਾਂ ਦੀ ਏਸੀ ਦੀ ਹਵਾ ਲੈਣ ਵਾਸਤੇ ਇੱਥੇ ਆਏ ਨੇ ਕਿ ਚਲੇ ਜਾਣਗੇ ਸੋ ਮੈਂ ਉਹਦੀ ਗੱਲ ਦਾ ਗੁੱਸਾ ਨਹੀਂ ਕਰਦਾ ਜਨਤਾ ਜਾਣਦੀ ਹੈ ਕਿ ਰਾਹੁਲ ਗਾਂਧੀ ਟੈਰਰਿਸਟ ਹੈ ਜਾਂ ਨਹੀਂ ਹੈ ਇਹਰੇ ਤੇ ਸਾਨੂੰ ਸਫਾਈ ਦੇਣ ਦੀ ਇਸ ਦੇਸ਼ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਲੋੜ ਨਹੀਂ ਇਹ ਅਕਸਰ ਅਕਸਰ ਹੀ ਬੀਜੇਪੀ ਦੇ ਚੰਦ 6 7 ਬੰਦੇ ਇਸ ਤਰ੍ਹਾਂ ਦੀ ਵਿਆਡਬਾਜੀ ਕਰਦੇ ਰਹਿੰਦੇ ਆ ਕੰਗਣਾ ਰੌਣਦ ਨੇ ਕਿਹਾ ਕਿ ਰਾਹੁਲ ਗਾਂਧੀ ਨਸ਼ਾ ਕਰਦਾ ਹੈ ਔਰ ਅੱਜ ਬ੍ਰਿਜ ਭੂਸ਼ਨ ਨੇ ਕਹਿ ਦਿੱਤਾ ਕਿ ਕੰਗਣਾ ਜਿਹੜਾ ਰਾਹੁਲ ਗਾਂਧੀ ਹੈ ਉਹ ਵਿਨੇਸ਼ ਫੁਕਾੜ ਦਾ ਹੱਥ ਫੜੀ ਖੜਾ ਹੈ ਸੋ ਇਹਨਾਂ ਦੀ ਜਿਹੜੀ ਗੰਦੀ ਸੋਚ ਹੈ ਇਹ ਅੱਜ ਹੋਰ ਸਪਸ਼ਟ ਹੁੰਦਾ ਇਹ ਪੰਜ ਚਾਰ ਬੰਦੇ ਇਸ ਕੰਮ ਤੇ ਬੀਜੇਪੀ ਨੇ ਲਾਏ ਹੈ ਕਿ ਰਾਹੁਲ ਗਾਂਧੀ ਬਾਰੇ ਤੁਸੀਂ ਬੋਲੀ ਜਾਣਾ ਹੈ ਬ੍ਰਿਜ ਪੁਜੀਸ਼ਨ ਨੇ ਜੋ ਕੁਕਰਮ ਕੀਤਾ ਜੋ ਉਹਨਾਂ ਨੇ ਦੇ ਬਾਰੇ ਇਲਜ਼ਾਮਤ ਉਹਨਾਂ ਤੇ ਲੱਗੇ ਸਨ ਉਹ ਸਾਰੀ ਦੁਨੀਆ ਜਾਣਦੀ ਹੈ ਇੱਕ ਆਪਣੀ ਸਪੋਰਟਸਮੈਨ ਦਾ ਹੱਥ ਮਲਾ ਲੈਣਾ ਹੱਥ ਫੜ ਲੈਣਾ ਅਸੀਂ ਆਪਣੀ ਧੀ ਦਾ ਵੀ ਹੱਥ ਫੜ ਲੈਨੇ ਆ ਅਸੀਂ ਆਪਣੀ ਮਾਂ ਦਾ ਵੀ ਹੱਥ ਫੜ ਲੈਨੇ ਆ ਪਰ ਹੱਥ ਫੜਨ ਫੜਨ ਦੇ ਵਿੱਚ ਇੱਕ ਸੋਚ ਹੁੰਦੀ ਹੈ ਸੋ ਇਸ ਤਰ੍ਹਾਂ ਦੀ ਗੰਦੀ ਸੋਚ ਦੇ ਮਾਲਕ ਇਹ ਲੋਕ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੂੜਾ ਭਰਿਆ ਹੋਇਆ ਹੈ ਉਹਨਾਂ ਬਾਰੇ ਕੋਈ ਬਹੁਤਾ ਟਿੱਪਣਾ ਟਿੱਪਣੀ ਨਹੀਂ ਮੈਂ ਕਰਨਾ ਚਾਹੁੰਦਾ ਆਪਣੇ ਆਪ ਇਸ ਦੇਸ਼ ਦੀ ਜਨਤਾ ਜਵਾਬ ਦੇਗੀ ਰਾਹੁਲ ਗਾਂਧੀ ਤੋਂ ਹੁਣ ਇਹਨਾਂ ਨੂੰ ਡਰ ਲੱਗਦਾ ਹੈ ਰਾਹੁਲ ਗਾਂਧੀ ਦੀ ਦਿਨ-ਬਦ ਦਿਨ ਲੋਕਪ੍ਰਿਅਤਾ ਵੱਧਦੀ ਜਾ ਰਹੀ ਹੈ ਸੋ ਇਸ ਕਰਕੇ ਇਹ ਸਾਰੇ 5 4 ਬੰਦੇ ਆਪਣੇ ਆਪ ਨੂੰ ਇਹ ਜਿਚਾਉਣ ਲੱਗੇ ਪਏ ਆ ਕਿ ਅਸੀਂ ਬੀਜੇਪੀ ਦੇ ਹਤੇਸ਼ੀਆਂ ਤੇ ਅਸੀਂ ਵੱਧ ਤੋਂ ਵੱਧ ਗੰਦਾ ਰਾਹੁ ਗਾਂਧੀ ਨੂੰ ਬੋਲਾਂਗੇ ਨਾਥੇ ਨਾਥੇ ਰਾਜ ਵਿੱਚ ਜਾਨੀ ਲੋੜ ਹੈ ਹੈਗੇ ਨੇ ਤੁਹਾਡਾ ਨਾਮ ਲੈ ਕੇ ਕਿਤੇ ਹੋਰ ਲੀਡਰਾਂ ਦਾ ਪੰਜਾਬ ਦੇ ਲੀਡਰਾਂ ਦਾ ਨਾਮ ਲੈ ਕੇ ਕਹਿੰਦੇ ਇਹਨਾਂ ਨੂੰ ਇਲਾਜ ਦੀ ਲੋੜ ਹੈ ਪੰਜਾਬ ਵਿੱਚ ਤਾਂ ਬਿਹਤਰ ਸੇ ਸੂਭਾ ਕੋਣ ਕਹਿੰਦਾ ਇਲਾਜ ਦੀ ਲੋੜ ਹੈ ਮਤਲਬ ਨਹੀਂ ਸਭੀ ਬਿਟੂ ਕਹਿੰਦੇ ਪੀਐਮ ਨੂੰ ਕਹਾਂਗਾ ਕਿ ਦਿੱਲੀ ਜਣਾ ਦਾ ਵਧੀਆ ਇਲਾਜ ਕਰਾਇਆ ਜਾ ਚਲੋ ਮੈਂ ਤਾਂ ਬੇਨਤੀ ਕਰਾਂਗਾ ਰਵਨੀਤ ਬਿੱਟੂ ਜੀ ਨੂੰ ਸਾਡਾ ਇਲਾਜ ਜਿੱਥੋਂ ਕਹੋਗੇ ਕਰਾ ਲਾਂਗੇ ਕਿਰਪਾ ਕਰਕੇ ਹਰ ਗੱਲ ਪੀਐਮ ਨੂੰ ਕਹਾਂਗਾ ਪੀਐਮ ਨੂੰ ਕਹਿ ਕੇ ਲੁਧਿਆਣਾ ਦੇ ਲੋਕਾਂ ਨੇ ਤੁਹਾਨੂੰ 10 ਸਾਲ ਬਣਾਇਆ ਮੰਤਰੀ ਕਮ ਸੇ ਕਮ ਆਓ ਆਪਾਂ ਇੱਥੇ ਐਮਸ ਤੇ ਪੀਜੀਆਈ ਦੀ ਗੱਲ ਕਰੋ ਨਾਊ ਯੂ ਆਰ ਅ ਮਨਿਸਟਰ ਐਵੇਂ 테러ਰਿਸਟ ਕਹਤਾ ਸਾਨੂੰ ਮਨ ਪਾਗਲ ਕਹਿ ਦੇਗਾ ਤਾਂ ਕੋਈ ਗੱਲ ਨਹੀਂ ਹੈ ਸਾਡਾ ਇਲਾਜ ਕਰਾਉਣ ਦੀ ਲੋੜ ਪਈ ਤਾਂ ਕਰਾ ਲਾਂਗੇ ਜੇ ਕਰਾਏਗਾ ਤਾਂ ਪਰ ਮੇਰਾ ਸਿਰਫ ਇਹੀ ਬੇਨਤੀ ਹੈ ਜਨਾਬੇ ਆਲੀ ਹਰ ਗੱਲ ਪੀਐਮ ਤੱਕ ਪਹੁੰਚਾ ਦਿੰਦੇ ਹੋ ਗੱਲ ਕਹਿ ਦਿੰਦੇ ਹੋ ਮੇਰੀ ਬੇਨਤੀ ਹੈ ਕਿ ਆਓ ਲੁਧਿਆਣਾ ਛੁਣ ਤੁਹਾਨੂੰ ਮੰਤਰੀ ਬਣ ਗਿਓ ਤੁਸੀਂ 10 ਸਾਲ ਤੁਸੀਂ ਇਸ ਕਰਕੇ ਲੋਕਾਂ ਤੋਂ ਨਿਕਲਦੇ ਰਹੇ ਕਿ ਮੇਰੇ ਕੋਲੇ ਤਾਕਤ ਨਹੀਂ ਸੀ ਇਸ ਕਰਕੇ ਮੈਂ ਲੁਧਿਆਣੇ ਦਾ ਕੁਝ ਨਹੀਂ ਕਰ ਪਾਇਆ ਹੁਣ ਤੁਹਾਡੇ ਕੋਲੇ 100% ਤਾਕਤ ਹੈ ਨਾਊ ਯੂ ਆਰ ਅ ਮਨਿਸਟਰ ਇਨ ਸੈਂਟਰ ਗਵਰਨਮੈਂਟ ਰਾਈਟ ਭਾਰਗਲ ਪੀਐਮ ਤੇ ਆਪ ਤੁਸੀਂ ਗ੍ਰਹਿ ਮੰਤਰੀ ਬਣ ਸਕਦੇ ਹੋ ਰੇਲਵੇ ਦਾ ਫਾਟਕ ਤਾਂ ਤੁਹਾਡੇ ਤੋਂ ਖੁਲਾਇਆ ਨਹੀਂ ਜਾ ਰਿਹਾ ਆਤਮ ਨਗਰ ਦਾ ਰੇਲ ਮੰਤਰੀ ਤੋਂ ਉਹ ਵਿਚਾਰੇ ਤੰਗ ਹੋਏ ਪਏ ਉੱਥੇ ਚੀਕਾ ਮਾਰਦੇ ਆ ਮੈਂ ਰਿਪਰੈਜ਼ੈਂਟੇਸ਼ਨ ਦੇ ਕੇ ਆਇਆ ਸੋ ਮੇਰੀ ਬੇਨਤੀ ਹੈ ਕੋਈ ਨਵਾਂ ਹਸਪਤਾਲ ਲੈ ਕੇ ਆਓ ਪੀਜੀਆਈ ਲੈ ਕੇ ਆਓ ਇੱਥੇ ਕੋਈ ਨਵੀਂ ਟ੍ਰੇਨ ਇੱਕ ਦਿਨ ਮਨਬੁੱਧੀ ਵਿਅਕਤੀ ਨੇ ਕਹਿਤਾ ਮੈਂ ਤਲਵੰਡੀ ਸਾਬੋ ਤੋਂ ਤੱਕ ਦਮਦਮਾ ਸਾਬ ਤੋਂ ਨਵੀਂ ਟ੍ਰੇਨ ਕੱਢਾਂਗਾ ਤੁਸੀਂ ਸੁਣਿਆ ਹੋਣਾ ਪਹਿਲਾਂ ਵੀ ਅਸੀਂ ਨਵੀਂ ਇੱਕ ਟ੍ਰੇਨ ਚਲਾਵਾਂਗੇ ਜਦੋਂ ਹਜੇ ਬਣੇ ਨਹੀਂ ਸੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਲਾਈਨ ਕੱਢੀ ਜਾ ਹੀ ਨਹੀਂ ਸਕਦੀ ਤੁਸੀਂ ਕਿਉਂਕਿ ਉਹਦੇ ਵਿੱਚ ਹੁਣ ਇਹ ਬਣਾਤਾ ਕੇਂਦਰ ਸਰਕਾਰ ਨੇ ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਹੈ ਕਿ ਲੈਂਡ ਐਕਵਿਜ਼ੀਸ਼ਨ ਪੰਜਾਬ ਸਰਕਾਰ ਕਰਕੇ ਦੇਗੀ ਉਹ ਦੁਬਾ ਦਦਾ ਖਰਚਾ ਉਹ ਚੱਲੇਗੀ ਇਹ ਪਤਾ ਹੀ ਨਹੀਂ ਸੀਗਾ ਸੋ ਮੇਰੇ ਕਹਿਣ ਦਾ ਮਤਲਬ ਬਹੁਤਾ ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰੋ ਤੇ ਮੈਨੂੰ ਤਾਂ ਹੋਰ ਆ ਮੈਨੂੰ ਤਾਂ ਉਹ ਤੇ ਤਰਸ ਆਉਂਦਾ ਮੈਨੂੰ ਕਿਉਂਕਿ ਇਸ ਤਰ੍ਹਾਂ ਦੀ ਮਾਨਸਿਕਤਾ ਹੋ ਗਈ ਹੈ ਕੋਈ ਮੈਨੂੰ ਗੁੱਸਾ ਨਹੀਂ ਆਉਂਦਾ ਇਹ ਕੱਦੀ ਆਰੀ ਹੋਰ ਜੇ ਟੈਰਰਿਸਟ ਕਹਿੰਦੇ ਜੇ ਮੈਨੂੰ ਵੀ ਕਹਿੰਦੇ ਤਦ ਵੀ ਕਹਿ ਲਾ ਕੋਈ ਫਰਕ ਨਹੀਂ ਪੈਂਦਾ ਸਰ ਅਰਵਿੰਦ ਕੇਜਰੀਵਾਲ ਅਸਤੀਫਾ ਦੇਣ ਦੀ ਗੱਲ ਫੋ ਪਾਈ ਕੋਣ ਅਸਤੀਫਾ ਦੇ ਰਿਹਾ ਹੈ ਜਾਂ ਨਹੀਂ ਦੇ ਰਿਹਾ ਹੈ ਇਹ ਹੁਣ ਰਵਿੰਦ ਕੇਜਰੀਵਾਲ ਸਾਹਿਬ ਤੋਂ ਪੁੱਛੋ ਕਿਉਂ ਅਸਤੀਫਾ ਦੇ ਰਿਹਾ ਹੈ ਜਾਂ ਨਹੀਂ ਦੇ ਰਿਹਾ ਇਹਦੇ ਬਾਰੇ ਰਾਜਾ ਵਿਡਿੰਗ ਤੁਹਾਨੂੰ ਕੀ ਦੱਸੇ ਵੀ ਰਵਿੰਦ ਕੇਜਰੀਵਾਲ ਅਸਤੀਫਾ ਦੇ ਰਹੇ ਹੈ ਹਰਿਆਣੇ ਦੇ ਵਿੱਚ ਇਫ ਹੀ ਫੀਲ ਲਾਈਕ ਗਿਵਿੰਗ ਅਸਤੀਫਾ ਤੋਂ ਹੀ ਸ਼ੁੱਡ ਗਿਵ ਦਾ ਅਸਤੀਫਾ ਹਰਿਆਣੇ ਦੇ ਵਿੱਚ ਜਿਹੜੀ ਹੈ ਤੁਨਾ ਹੋ ਰਹੀ ਹੈ ਉਸ ਚੀਜ਼ ਨੂੰ ਦੇਖੋ ਰਵਿੰਦ ਕੇਜਰੀਵਾਲ ਇਸ ਤਰ੍ਹਾਂ ਦੇਖੋ ਰਵਿੰਦ ਕੇਜਰੀਵਾਲ ਇਸ ਤਰ੍ਹਾਂ ਇੱਕ ਦੋ ਵਾਰ ਪਹਿਲਾਂ ਵੀ ਉਹਨਾਂ ਨੇ ਅਸਤੀਫਾ ਦਿੱਤਾ ਹੈ ਫੇਰ ਉਹ ਸੀਸਟਰ ਦੀ ਕੁਰਸੀ ਤੇ ਜਾ ਕੇ ਬੈਠਾ ਕਈ ਪੋਲਿਟਿਕ ਇੱਕ ਮਿੰਟ ਪਹਿਲਾਂ ਮੈਨੂੰ ਇਹ ਮੈਂ ਵੀ ਦੱਸ ਦਿੰਦਾ ਕਈ ਪੋਲਿਟੀਕਲ ਬੰਦੇ ਇਸ ਤਰ੍ਹਾਂ ਦੀ ਗੱਲ ਕਰ ਲੈਂਦੇ ਆ ਕੋਈ ਨਵੀਂ ਆਪਦੀ ਗੱਲ ਕਰਨ ਦੇ ਮਾਰੇ ਆਈ ਡੋਟ ਨੋ ਯੂ ਕੈਨ ਆਸਕ ਰਵਿੰਦ ਕੇਜਰੀਵਾ ਜੀ ਸਰ ਤੁਸੀਂ ਬਿਆਨ ਦਿੱਤਾ ਕੱਲ ਕਰੈਲੀ ਦੇ ਵਿੱਚ ਇਹ ਗਿੱਦੜ ਬਾਹਰ ਦੇ ਵਿੱਚ ਜਦੋਂ ਚੋਣ ਹੋਈ ਜੇਕਰ ਸੁਖਵੀਰ ਬਾਦਲ ਔਰ ਹਰਕੀਰਤ ਬਾਦਲ ਚੋਣ ਨਾ ਦਾਨ ਦੇ ਦੇ ਉੱਤਰ ਦੇ ਨਹੀਂ ਤਾਂ ਮੈਂ ਲੁਧਿਆਣਾ ਤੋਂ ਅਸਤੀਫਾ ਦੇ ਕੇ ਮੈਂ ਵੀ ਚੋਣ ਨਾ ਦਾਨ ਦੇ ਵਿੱਚ ਆਵਾਂਗਾ ਸੋ ਕੀ ਕਾਰਨ ਬਣੇਗਾ ਤੁਹਾਡਾ ਥੈਟਿਕਲ ਬਾਦ ਕੀ تھی ਹਾਂ ਹਾਂ ਸੁਣੋ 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 ਕੀ ਹੋ ਰਿਹਾ ਹੈ ਗਿੱਦੜਬਾਦ ਦੇ ਅੰਦਰ ਕੀ ਹੋ ਰਿਹਾ ਹੈ ਜਿਮਨੀ ਚੋੜ ਦੇ ਵਿੱਚ ਕਿ ਮਨਪ੍ਰੀਤ ਬਾਦਲ ਉੱਥੇ ਘੁੰਮ ਰਿਹਾ ਹੈ ਤੇ ਸੁਖਬੀਰ ਬਾਦਲ ਉਹ ਦੋਨੋਂ ਆਪਸ ਵਿੱਚ ਰਲੇਵੇ ਹੈ ਮੈਂ 2019 ਦਾ ਇਹ ਰੋਲਾ ਪਾ ਰਹੇ ਉਹ ਭਾਜਪਾ ਵਿੱਚ ਪਹਿਲਾਂ ਏਸੇ ਮਨਪ੍ਰੀਤ ਬਾਦਲ ਨੂੰ ਉਹਨਾਂ ਨੇ ਕਾਂਗਰਸ ਭੇਜਿਆ ਸੀ ਪਹਿਲਾਂ ਕਾਂਗਰਸ ਲੁੱਟੀ ਤੇ ਅਮਰਿੰਦਰ ਸਿੰਘ ਤੇ ਬਾਦਲਾਂ ਦਾ ਜਿਹੜਾ ਗੰਢ ਤੁੱਪ ਸੀਗੀ ਉਹ ਦੋਨਾਂ ਦੀ ਇਕੱਠੀ ਸੀਗੀ ਇਸੇ ਮਨਪ੍ਰੀਤ ਨੇ ਉਕਰਾਈ ਸੀ ਕਿਉਂਕਿ ਜਿਹੜੇ ਬਾਦਲ ਸਾਹਿਬ ਹਰਾਂ ਦੇ ਇੰਟਰਸਟ ਸੀਗੇ ਉਹਨਾਂ ਨੂੰ ਵਾਚ ਕਰਨਾ ਸੀ ਹੁਣ ਉਹ ਬੀਜੇਪੀ ਚ ਚਲਾ ਗਿਆ ਉਹ ਵੀ ਇੱਕ ਅਕਾਲੀ ਦਲ ਨੇ ਸੁਖਬੀਰ ਨਹੀਂ ਭੇਜਿਆ ਬਲਕਿ ਤੁਸੀਂ ਬੀਜੇਪੀ ਸੰਭਾਲੋ ਸੈਂਟਰ ਤੋਂ ਸੈਂਟਰ ਇਸੇ ਕਰਕੇ ਸਾਡੀ ਸੁਰੱਖਿਆ ਸਾਡਾ ਕੰਮ ਚਾਮਦਮ ਦਿੱਲੀ ਤੱਕ ਚੱਲਦਾ ਰਹੇਗਾ ਸਮਝੌਤਾ ਕਰਾਉਣ ਦੀ ਵੀ ਇਸ ਵਾਰੀ ਬਹੁਤ ਵੱਡੀ ਕੋਸ਼ਿਸ਼ ਹੈ ਹੋਣ ਕੀ ਹੋਇਆ ਇੱਕ ਸਾਜ਼ਿਸ਼ ਦੇ ਤਹਿਤ ਕਈ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਕਰ ਦਿੱਤਾ ਗਿਆ ਤਨਖਾਹਿਆ ਕਰਾਰ ਕਿਸੇ ਨੇ ਨਹੀਂ ਕੀਤਾ ਉਹਨਾਂ ਨੇ ਆਪ ਕਰਾਇਆ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸੇ ਤਰ੍ਹਾਂ ਕਰਦੀ ਹੈ ਜੋ ਸੁਖਬੀਰ ਸਿੰਘ ਬਾਦਲ ਹਦੇਸ਼ ਦਿੰਦੇ ਹੈ ਇਸੇ ਕਰਕੇ ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਉਹਨਾਂ ਦਾ ਤੋਤਾ ਹੈ ਜਦੋਂ ਜੋ ਬੁਲਾਉਣਾ ਹੋਵੇ ਬੁਲਾ ਲੈਂਦੇ ਆਸੀਂ ਅਸੀਂ ਅਕਾਲ ਤਖਤ ਸਾਹਿਬ ਦਾ ਸਨਮਾਨ ਕਰਦੇ ਆਂ ਅਚਨ ਚੇਤ ਕਈ ਸਾਲਾਂ ਬਾਅਦ ਬੇਅਦਬੀ ਹੋਈ ਨੂੰ ਬੜੇ ਸਾਲ ਹੋ ਗਏ ਅਚਨ ਚੇਤ ਹੁਣ ਉਹਨਾਂ ਨੇ ਮਾਫੀਨਾਮਾ ਭੇਜਤਾ ਉਹ ਤਨਖਾਹਿਆ ਕਰਾਰ ਦੇ ਦਿੱਤਾ ਗਿਆ ਮੈਂ ਕਿਹਾ ਹੁਣ ਅਚਨ ਚੇਤੇ ਗੱਲ ਆਏਗੀ ਕਿ ਇਹਨਾਂ ਨੂੰ 2 ਸਾਲ ਚੋਣਾਂ ਨਹੀਂ ਲੜਨ ਦੇਾਂਗੇ ਜਾਂ ਤਾਂ ਤਨਖਾਹਿਆ ਕਰਾਰ ਜੁੱਤੇ ਸਾਫ ਅਸੀਂ ਰੋਜ਼ ਕਰਦੇ ਆਂ ਭਾਂਡੇ ਅਸੀਂ ਰੋਜ਼ ਮੱ洗ਦੇ ਆਂ ਇਹ ਕਾਦੀ ਤਨਖਾਹ ਹੈ ਇਹ ਤਾਂ ਸੇਵਾ ਹੈ ਸੋ 2 ਸਾਲ ਨਹੀਂ ਜਾਂ ਤਾਂ 6 ਸਾਲ ਆਸਤੇ ਇਹਨਾਂ ਨੂੰ ਕੋਈ ਵੀ ਚੋਣ ਨਹੀਂ ਲੜਨਗੇ ਇਹ ਅੰਦਰ ਹੀ ਅੰਦਰ ਇੱਕ ਸਾਜ਼ਿਸ਼ ਚੱਲ ਰਹੀ ਹੈ ਇਹ ਬਾਇ ਲਖਸ਼ਣ ਤੋਂ ਬਚਨ ਆਸੀ ਚੱਲ ਰਹੀ ਹੈ ਮੈਂ ਉਹਨਾਂ ਨੂੰ ਇਹ ਕਿਹਾ ਕਈ ਲੋਕ ਸਾਨੂੰ ਵੀ ਕਹਿ ਰਹੇ ਆ ਵੀ ਤੂੰ ਕਹਿ ਦਿੰਦੇ ਆ ਵੀ ਯਾਰ ਤੁਸੀਂ ਲੜੇ ਨਹੀਂ ਲੜਦੇ ਨਹੀਂ ਮੈਂ ਕਿਹਾ ਜੇ ਸੁਖਬੀਰ ਬਾਦਲ ਚੋਣਾਂ ਲੜੇ ਇੱਕ ਮੈਂ ਕਿਹਾ ਵੀ ਸ਼ਾਇਦ ਇਸ ਗੱਲ ਤੇ ਹੀ ਆ ਜੇ ਜੇ ਸੁਖਬੀਰ ਬਾਦਲ ਚੋਣਾਂ ਲੜੇ ਤੇ ਉਧਰੋਂ ਮਨਪ੍ਰੀਤ ਬਾਦਲ ਚੋਣਾਂ ਲੜੇ ਤਾਂ ਫਿਰ ਰਾਜਾ ਵੜਿੰਗ ਆ ਕੇ ਮੈਦਾਨ ਦੇ ਵਿੱਚ ਕਿਉਂਕਿ ਉਹਰਾ ਕਾਰਨ ਇਹ ਹੈ ਮੈਂ ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਪਹਿਲਾਂ ਸੁਣੋ ਹਾਂਜੀ ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਕੋਈ ਅਸੀਫਾ ਨਹੀਂ ਦੇਣ ਵਾਲਾ ਲੁਧਿਆਣਾ ਤੋਂ ਮੈਨੂੰ ਲੋਕਾਂ ਨੇ ਜਿਤਾਇਆ ਹੈ ਮੈਨੂੰ ਬੜਾ ਪਿਆਰ ਦਿੱਤਾ ਹੈ ਮੈਂ ਲੁਧਿਆਣਾ ਦੇ ਲੋਕਾਂ ਦੇ ਨਾਲ ਹਾਂ ਔਰ ਮੈਂ 5 ਸਾਲ ਲੁਧਿਆਣੇ ਦੇ ਲੋਕਾਂ ਦੀ ਸੇਵਾ ਵੀ ਕਰਨੀ ਆਪ ਦਾ ਜਿਹੜਾ ਉਹਨਾਂ ਨੇ ਪਰ ਹਾਂ ਕਈ ਵਾਰੀ ਐਸੀ ਕੁੰਡਾ ਫਸ ਜਾਂਦਾ ਹੈ ਕਿ ਵਿਰੋਧੀ ਧਰ ਵਾਲਾ ਜਿਹੜਾ ਭੱਜੇ ਨੋਂ ਵੀ ਉਹ ਭੱਜ ਨਾ ਜਾਵੇ ਮੈਦਾਨ ਚ ਵੀ ਆ ਬਈ ਮੈਦਾਨ ਦੇ ਵਿੱਚ ਚੋਣਾਂ ਲੜੋ ਸੋ ਇਹ ਰਾ ਕਹਿੰਦਾ ਜਿਵੇਂ ਜਿਵੇਂ ਆ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇਹ ਗੱਲ ਕਹੀ ਉਹਨਾਂ ਨੇ ਇਹ ਥੋੜੀ ਕਿਹਾ ਕਿ ਸਿੱਖ ਨੂੰ ਆਜ਼ਾਦ ਨਹੀਂ ਤੇ ਫਲਾ ਉਹਨਾਂ ਨੇ ਇਹ ਕਿਹਾ ਕਿ ਭਾਈ ਇਹ ਕੜਾ ਆਪकी ਮਰਜ਼ੀ ਹੈ ਪਹਿਨੋ ਤੁਸੀਂ ਪਾਓ ਭਾਵੇਂ ਨਾ ਪਾਓ ਇਹ ਤੁਸੀਂ ਦੇਖਣਾ ਸਿੱਖ ਪੱਗ ਬੰਨੇ ਕੋਈ ਟੋਪੀ ਲਾਵੇ ਕੋਈ ਜੋ ਮਰਜ਼ੀ ਕਰੇ ਹਰ ਵਿਅਕਤੀ ਦਾ ਹਰ ਪਹਿਰਾਵਾ ਹੈ ਸੋ ਕੱਲ ਨੂੰ ਤੁਹਾਨੂੰ ਹੋ ਸਕਦਾ ਹੈ ਕਿ ਦੇਸ਼ ਦੇ ਅੰਦਰ ਇਸ ਗੱਲ ਦੀ ਆਜ਼ਾਦਤ ਲੈਣੀ ਪਵੇ ਜਿਸ ਪ੍ਰਕਾਰ ਦਾ ਦੇਸ਼ ਦੇ ਵਿੱਚ ਮਾਹੌਲ ਚੱਲ ਰਿਹਾ ਹੈ ਸੋ ਇਹ ਉਸ ਕੱਲ ਨੂੰ ਇਹ ਕਿਹਾ ਗਿਆ ਕਿ ਰਾਹੁਲ ਗਾਂਧੀ ਕਹਿੰਦਾ ਵੀ ਸਿੱਖਾਂ ਨੂੰ ਹੁਣ ਪੱਗ ਲੈਣ ਦੀ ਪਰਮਿਸ਼ਨ ਦੀ ਉਹ ਕਰਨੀ ਪਊਗੀ ਸੋ ਦਿਸ ਇਜ਼ ਇਹ ਹੋਰੇ ਕੰਟੈਸਟ ਦੇ ਵਿੱਚ ਗੱਲਾਂ ਕਹੀਆਂ ਹਾਂਜੀ ਸਰ ਗੁੱਡੀ ਨਾਲੇ ਨੂੰ ਲੈ ਕੇ ਕਿਸ ਤਰ੍ਹਾਂ ਦੀ ਇਹ ਕਿਉਂਕਿ 15 ਤੰਮਾ ਦਾ ਸਮਾਂ ਉਹ ਕਿਸੇ ਸਮੇਂ ਵੀ ਕਹਿੰਦੇ ਬੰਦ ਲਗਾਇਆ ਜਾ ਸਕਦਾ ਵਾ ਕਿਤਨੇ ਕਿਤੇ ਕੈਂਸਰ ਦੀ ਵੱਡੀ ਬਿਮਾਰੀ ਕੈਂਸਰ ਹੋ ਗਿਆ ਦੇਖੋ ਗੱਲ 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 ਬੰਦ ਲਾਉਂਦੀ ਨਹੀਂ ਐ ਬੰਦ ਬੰਦ ਲਾਉਣੀ ਐ ਗੱਲ ਬੰਦ ਲਾਉਣ ਜਾਂ ਨੂੰ ਖੋਲਣ ਦੀ ਦੀ ਐ ਗੱਲ ਬੁੱਡੇ ਨਾਲੇ ਚ ਜਿਹੜਾ ਇਹ ਮਟੀਰੀਅਲ ਜਾਂ ਉਹਦੇ ਚ ਗੰਦਗੀ ਆ ਰਹੀ ਹੈ ਜਿਹੜਾ ਇਹ ਮੈਟਲ ਆ ਰਿਹਾ ਉਹਦੇ ਵਿੱਚ ਜਾਂ ਕੱਚਾ ਸੀਵਰੇਜ ਦਾ ਪਾਣੀ ਆ ਰਿਹਾ ਕੈਮੀਕਲਸ ਆ ਰਿਹਾ ਡਾਈੰਗ ਇੰਡਸਟਰੀ ਦਾ ਕੋਈ ਜਾਂ ਕਿਸੇ ਵੀ ਇੰਡਸਟਰੀ ਦਾ ਕੋਈ ਗੰਦਗੀ ਆ ਰਹੀ ਹੈ ਇਹਨੂੰ ਰੋਕਣ ਦੀ ਹੈ ਆਲਟੀਮੇਟਲੀ ਧਰਤੀ ਦੇ ਪਾਣੀ ਗੰਦਾ ਹੋ ਰਿਹਾ ਇੰਡਸਟਰੀ ਦੇ ਨਾਲ ਚਾਹੇ ਕੋਈ ਬੋਰਿੰਗ ਕਰਕੇ ਪਾ ਰਿਹਾ ਕੋਈ ਸਿੱਧਾ ਪਾ ਰਿਹਾ ਕੋਈ ਬੁੱਡੇ ਨਾਲੇ ਦੇ ਥਰੂ ਪਾ ਰਿਹਾ ਗੱਲ ਇਹਨੂੰ ਠੀਕ ਕਰਨ ਦੀ ਹੈ ਏਰੇ ਤੇ ਮੈਂ ਏਰੇ ਤੇ ਮੈਂ ਇੱਕ ਦੋ ਵਾਰੀ ਮਨਿਸਟਰ ਸਾਹਿਬ ਨੂੰ ਮਿਲਿਆ ਆਇਆ ਏਰੇ ਤੇ ਮੁਕੰਮਲ ਤੌਰ ਤੇ ਹੋਣਾ ਨਵੇਂ ਡਿਪਟੀ ਕਮਿਸ਼ਨਰ ਆਗੇ ਏਰੀ ਸਾਡੀ ਮੀਟਿੰਗ ਰੱਖੀ ਗਈ ਸੀ ਅਸੀਂ ਉਹਨਾਂ ਨਾਲ ਇਹ ਗੱਲ ਕਰਕੇ ਏਰੇ ਤੇ ਸਟਰੋਂਗ ਸਟੈਪ ਲੈ ਕੇ ਏਰੀ ਲੜਾਈ ਕਿਉਂਕਿ ਇਹ ਅਸੀਂ ਆਪਦੇ ਮੈਨੀਫੈਸਟੋ ਚ ਵੀ ਪਾਇਆ ਸੀ ਇਹ ਕੋਈ ਜਲਦਬਾਜ਼ੀ ਨਹੀਂ ਹੈ ਬਹੁਤ ਸਾਰੇ ਕਹਿੰਦੇ ਹਰ ਹੱਲ ਇਹ ਉੱਥੇ ਮਿੱਟੀ ਪਾ ਦਿੰਨੇ ਆ ਬੰਨ ਲਾ ਦਿੰਨੇ ਆ ਅਲਟੀਮੇਟਲੀ ਸਾਨੂੰ ਕੋਈ ਨਾ ਕੋਈ ਇਹਦਾ ਮੁਕੰਮਲ ਹੱਲ ਕੱਢਣਾ ਪਏਗਾ ਜਿਹਦੇ ਨਾਲ ਦੋਨੋਂ ਸਰਕਾਰਾਂ ਕੇਂਦਰ ਸਰਕਾਰ ਪੰਜਾਬ ਸਰਕਾਰ ਤੇ ਨਾਲ ਸਾਡੇ ਲੁਧਿਆਣੇ ਦੇ ਇੰਡਸਟਰੀਅਲਿਸਟ ਤੇ ਨਾਲ ਸਾਡੀਆਂ ਬਹੁਤ ਸਾਰੀਆਂ ਹੋਰ ਜਿਹੜੇ ਉੱਥੇ ਲੋਕਾਂ ਦਾ ਉਰੇ ਚਾ ਰਿਹਾ ਸੋ ਇਹਦੇ ਤੇ 100% ਬੁੱਡੇ ਨਾਲੇ ਦਾ ਮਸਲਾ ਅਸੀਂ ਆਉਣ ਹਾਲਾਂਕਿ ਦੋਵੇਂ ਥਾਂ ਤੇ ਸਾਡੀ ਸਰਕਾਰ ਨਹੀਂ ਹੈ ਲੇਕਿਨ ਰਾਜਾ ਵੜੇਗੀ ਇਸ ਗੱਲ ਤੇ ਤੱਤ ਪਰ ਹੈ ਇਹਨੂੰ 100% ਠੀਕ ਕਰਨ ਦਾ ਕੰਮ ਬੁੱਢੇ ਨਾਲੇ ਦੀ ਸਾਫ ਦਾ ਕੰਮ ਅਸੀਂ ਜ਼ਰੂਰ ਕਰਾਂਗੇ ਪਰ ਮੈਂ ਉਤੇਜਨਾ ਚਾਹ ਕੇ ਇੱਧਰ ਉਹ ਪਾ ਦੇ ਉਹ ਮੇਰਾ ਕੰਮ ਨਹੀਂ ਐਮਐਲਏ ਪਾ ਦੇ ਜਿਹੜਾ ਵੀ ਪਾ ਦੇ ਲਗਾਤਾਰ ਦੂਸਰ ਨਹੀਂ ਡੜਦੇ ਫੇਰ ਮੇਰੇ ਗੁਰਜੂ ਕੋਲ ਰੋਦਰ ਆਵਾਜ਼ੋਂ ਸੁਣ ਲੜੇਗਾ ਇੱਕ ਮਿੰਟ ਦੀ ਗੱਲ ਨਹੀਂ ਕਰਦਾ ਆ ਜਿਹੜਾ ਪਾਰਟੀ ਪਾਰਦਰ ਸੁਖਵੀਰ ਬਾਦਲ ਨਹੀਂ ਲੜਦੇ ਫਿਰ ਕਾਂਗਰਸ ਵੱਲੋਂ ਕਿਧਰ ਬਾਤ ਕੋਲ ਲੜੇਗਾ ਤੁਹਾਡਾ ਟਾਈਮ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਫੈਸਲਾ ਕਰੇਗੀ ਕਿ ਕੌਣ ਚੋਣ ਲੜੇਗਾ ਸਸ਼ੇ ਲੈ ਕੇ ਪੰਜਾਬ ਵਿੱਚ ਕਿਹੋ ਜਿਹੇ ਹਾਲਾਤ ਹੈਗੇ ਨੇ ਇਸ ਲਈ ਬਾਰੀ ਬਾਰੀ ਨਸ਼ੇ ਦੇ ਹਾਲਾਤ ਪੁੱਛਣ ਦੀ ਲੋੜ ਹੀ ਨਹੀਂ ਹੈ ਦੁਨੀਆ ਜਾਣਦੀ ਹੈ ਨਸ਼ੇ ਦੇ ਹਾਲਾਤ ਅਸੀਂ ਕੱਲ ਨੂੰ ਪੂਰੇ ਪੰਜਾਬ ਪਰ ਦੇ ਵਿੱਚ ਲਾਅ ਐਂਡ ਆਰਡਰ ਤੇ ਲਾਅ ਐਂਡ ਆਰਡਰ ਤੇ ਨਸ਼ਿਆਂ ਤੇ ਅਸੀਂ ਪੂਰੇ ਪੰਜਾਬ ਦੇ 117 ਦੇ 17 ਹਲਕਿਆਂ ਦੇ ਵਿੱਚ ਤਕਰੀਬਨ ਅਸੀਂ ਡੀਐਸਪੀ ਦੇ ਬਾਹਰ ਦਫ਼ਤਰਾਂ ਦੇ ਧਰਨੇ ਕਰ ਰਹੇ ਤਾਂ ਜੋ ਪੰਜਾਬ ਦੇ ਜੋ ਹਾਲਾਤ ਆ ਉਸ ਤੋਂ ਬਾਅਦ ਅਸੀਂ ਜ਼ਿਲ੍ਹਾ ਸਤਰ ਤੇ ਕਰਾਂਗੇ ਔਰ ਉਸ ਤੋਂ ਬਾਅਦ ਅਸੀਂ ਪ੍ਰਦੇਸ਼ ਸਤਰ ਤੇ ਜਾ ਕੇ ਚੀਫ ਮਿੰਸਟਰ ਨੂੰ ਕੇਰਨ ਦਾ ਕੰਮ ਹਾਂਜੀ ਸੁਚੈਂਗਲ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਆ ਉਹਨਾਂ ਨੇ ਕਿਹਾ ਐਨਡੀਐਸ ਐਨਡੀਪੀਐਸ ਦੇ ਮਾਮਲੇ ਆ ਗਏ 29000 ਮਾਮਲੇ ਉਹਨਾਂ ਨੇ ਦਰਜ ਕੀਤੇ ਆ ਔਰ 39000 ਲੋਕਾਂ ਦੀ ਜਿਹੜੇ આરોપી ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਮੈਂ ਤਾਂ ਕਹਿੰਦਾ ਪਰਚਾ ਇੱਕ ਵੀ ਦਾ ਦਰਜ ਕਰੋ ਪਰਚੇ ਦਰਜ ਕਰਨਾ ਮਤਲਬ ਨਹੀਂ ਹੈ ਨਸ਼ਾ ਕਿਦਾਂ ਖਤਮ ਹੋਏਗਾ ਇਹਦੇ ਆਸਤੇ ਤਸਵੀਜ਼ ਲੈ ਕੇ ਆਓ ਆਈ ਵਾਰੀ ਵਿਧਾਨ ਸਭਾ ਚ ਮੁੱਖ ਮੰਤਰੀ ਜਿਹੜਾ ਖੜਾ ਹੁੰਦਾ ਹੀ ਗਿਣਾ ਦਿੰਦਾ ਅਸੀਂ 40000 ਪਰਚਾ ਦਰਜ ਕਰਤਾ 3800 ਬੰਦਾ ਫੜਦਿਆ ਵਾਟ ਇਜ਼ ਥਿਸ ਨਾਨਸੈਂਸ ਲੋਕਾਂ ਨੂੰ ਬੇਫਕੂ ਬਣਾਉਨੇ ਹੋ ਸਾਨੂੰ ਕੋਈ ਮਤਲਬ ਨਹੀਂ ਇੱਕ ਵੀ ਪਰਚਾ ਨਾ ਕਰੇ ਪੰਜਾਬ ਪੁਲਿਸ ਇਹ ਤਾਂ ਹੀ ਵਾਰੀ ਵਾਰੀ ਸੁਚੇਤਾਂਗ ਤਾਂ ਹੀ ਪ੍ਰੈਸ ਕਾਨਫਰੰਸ ਕਰਦੀ ਹੈ ਪੁਲਿਸ ਪੁਲਿਸ ناکਾਮਜਾਬ ਹੈ ਇੱਕ ਵੀ ਪਰਚਾ ਨਹੀਂ ਹੋਣਾ ਚਾਹੀਦਾ ਮੈਂ ਕਹਿੰਦਾ ਪਰ ਨਸ਼ਾ ਨਹੀਂ ਵਿਖਣਾ ਚਾਹੀਦਾ ਇਹਰਾ ਤੂੜ ਦੱਸੋ ਸਾਨੂੰ ਇਹ ਕੀ ਦੱਸਦੇ ਹੋ ਤੁਸੀਂ ਵੀ ਅਸੀਂ 40000 ਪਰਚਾ ਦਰਜ ਕਰਤਾ ਹੈ ਨਸ਼ਾ 4 ਗੁਣੇ ਵੱਧ ਗਿਆ ਨਹੀਂ ਵਧਿਆ ਤੁਸੀਂ ਦੱਸਿਓ ਪੱਤਰਕਾਰ ਸਾਥੀ ਦੱਸੋ ਇਹ ਇਹ ਰੇ ਇਹ ਰੀਤੇ ਗੰਭੀਰਤਾ ਦੇ ਨਾਲ ਇਹ ਸਾਰੀਆਂ ਸਰਕਾਰਾਂ ਦੇ ਵਿੱਚ ਲੇਕਿਨ ਇਹ ਸਰਕਾਰ ਚ ਜਮਾਨ ਨਕਮਾ ਹੋ ਗਿਆ ਕੰਮ ਨਸ਼ਾ ਕਾਲੀ ਦਲ ਨੇ ਸ਼ੁਰੂ ਕੀਤਾ ਸੀ ਕਾਲੀ ਦਲ ਤੋਂ ਸ਼ੁਰੂ ਹੋ ਕੇ ਨਸ਼ਾ ਸਾਡੀ ਸਰਕਾਰ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਲੇਕਿਨ ਅਸੀਂ ਰੋਕ ਨਹੀਂ ਪਾਏ ਸੱਚੀ ਗੱਲ ਕਰ ਲਈ ਚਾਹੀਦੀ ਹੁਣ ਤਾਂ 4 ਗੁਣੇ ਨਸ਼ਾ ਵੱਧ ਗਿਆ ਇਹ ਰੇਤੇ ਬਿਲਕੁਲ ਸਾਨੂੰ ਡਿਬੇਟ ਰੱਖਣੀ ਚਾਹੀਦੀ ਹੈ ਪੰਜਾਬ ਦੀ ਵਿਧਾਨ ਸਭਾ 'ਚ ਘੱਟੋ ਘੱਟ 4 ਦਿਨ ਕੱਲੇ ਨਸ਼ੇ ਦੇ ਉੱਪਰ ਤਾਨੇ ਨਹੀਂ ਮੇਨੇ ਚਾਹੀਦੇ ਇਧਰ ਲਾ ਕੇ ਜਾਂਦਾ ਇਹ ਅਸੀਂ ਥੋੜੀ ਸਰਕਾਰ ਵੇਲਦਾ ਅਸੀਂ 40000 ਪਰਚੇ ਕਰਤੇ ਇਹਦਾ ਕੋਈ ਪੁਕਤਾ ਹੱਲ ਕੱਢਣਾ ਪਏਗਾ ਸਾਨੂੰ ਇਹਦਾ ਆਲਟਰਨੇਟਿਵ ਸੋਚਣਾ ਪਏਗਾ ਕਿ ਅਸੀਂ ਇਸ ਸਿੰਥੈਟਿਕ ਡਰੱਗ ਦਾ ਕੀ ਆਲਟਰਨੇਟਿਵ ਦਿੰਨੇ ਹਾਂ ਇਹਦਾ ਮੁੱਖ ਕਾਰਨ ਬੇਰੋਜ਼ਗਾਰੀ ਵੀ ਹੈ ਇਹਦਾ ਮੁੱਖ ਕਾਰਨ ਬੇਰੋਜ਼ਗਾਰੀ ਵੀ ਹੈ ਇਹਦਾ ਮੁੱਖ ਕਾਰਨ ਜਿਹੜਾ ਜਿਹੜਾ ਸਿੰਥੈਟਿਕ ਡਰੱਗ ਹੈ ਜਿਹਦੇ ਨਾਲ ਮੌਤਾਂ ਹੁੰਦੀਆਂ ਕੋਈ ਨਾ ਕੋਈ ਜਿਹੜੇ ਪੁਰਾਣੇ ਲੋਕ ਸੀਗੇ ਉਹ ਆਹ ਅਫੀਮ ਜਾਂ ਚੂਰਾ ਪੋਸਟ ਖਾਂਦੇ ਖੁੰਦੇ ਸੀਗੇ ਸੋ ਮੈਨੂੰ ਲੱਗਦਾ ਕਿ ਇਹਰੇ ਬਾਰੇ ਚਰਚਾ ਕਰਨ ਦੀ ਲੋੜ ਹੈ ਔਰ ਚਰਚਾ ਕਰਕੇ ਸਾਰੀਆਂ ਪਾਰਟੀਆਂ ਐਮੀਕੇਬਲੀ ਇਹ ਸਮੁੱਧੇ ਤੇ ਉੱਤੇ ਨਾ ਇਸ਼ੂ ਬਣਾਉਂਦੇ ਹੋਏ ਨਾ ਕਿਸੇ ਨੂੰ ਭੰਡ ਦੇ ਹੋਏ ਸਾਨੂੰ ਇਹਦੇ ਉੱਤੇ ਕੰਮ ਕਰਕੇ ਇਹਦਾ ਕੋਈ ਪੁਖਤਾ ਹੱਲ ਕੱਢਣਾ ਚਾਹੀਦਾ ਹੈ ਦੇਖਦੇ ਤੁਸੀਂ ਜਿਹੜਾ ਆਜ ਕੇਸ ਨੂੰ ਲੈ ਕੇ ਉਹਨਾਂ ਦੇ ਇਨਸਾਫ ਦੇ ਲਈ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕੀ ਅਗਲੀ ਰਣਨੀਤੀ ਤੁਹਾਡੇ ਵੱਲੋਂ ਕਾਂਗਰਸ ਪਾਰਟੀ ਵੱਲੋਂ ਕੀ ਹੋਏਗੀ ਪੰਜਾਬ ਦੇ ਕਿਉਂਕਿ ਉਹਨਾਂ ਦੇ ਬਾਦਲ ਸਾਹਿਬ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ ਤੁਹਾਡੀ ਰਣਨੀਤੀ ਕੀ ਹੋਵੇਗੀ ਤੁਸੀਂ ਰਣਨੀਤੀ ਕੀ ਦੇਖੋ ਰਣਨੀਤੀ ਸਾਡੇ ਕੋਲੇ 1.5 ਸਾਲ ਕੋਈ ਰਣਨੀਤੀ ਨਹੀਂ ਹੈ ਤੁਹਾਡੇ ਕੋਲੇ 1.5 ਸਾਲ ਲੜਾਈ ਹੈ ਸੜਕਾਂ ਤੇ ਰਾਜਨੀਤੀ ਅਸੀਂ ਦੱਸਾਂਗੇ ਜਦੋਂ ਅਸੀਂ ਸਰਕਾਰ ਚਾਹੀ ਕਿ ਇਸ ਮਸਲੇ ਦਾ ਹੱਲ ਕਿੱਦਾਂ ਏਦਾਂ ਕਰਕੇ ਗਿਆ ਅੱਜ ਦੀ ਗੱਲ ਹੈ ਅੱਜ ਤਾਂ ਅਸੀਂ ਸੜਕਾਂ ਤੇ ਲੜਾਈ ਲੜ ਰਹੇ ਹਾਂ ਤੁਸੀਂ ਦੇਖੋ ਕਿ ਸਿੱਧੂ ਮੂਸੇਵਾਲੇ ਦੇ ਕੇਸ ਦੇ ਵਿੱਚ ਪੁਲਿਸ ਵਾਲਿਆਂ ਨੇ ਇੰਟਰਵਿਊ ਕਰਾਈ ਸਿੱਟ ਨੇ ਦੱਸਦਾ ਕਿ ਫਲਾ ਆਫੀਸਰ ਜਿਹੜੇ ਐ ਇਹਨਾਂ ਨੇ ਇੰਟਰਵਿਊ ਕਰਾਈ ਇਹ ਮੌਜੂਦ ਸਨ ਇਹਨਾਂ ਨੂੰ ਪਤਾ ਸੀ ਉਹਨਾਂ ਦੀਆਂ ਲੋਕੇਸ਼ਨਾਂ ਸਿੱਟ ਨੇ ਟਰੇਸ ਕਰ ਲੀਆਂ ਗਈਆਂ ਸਭ ਕੁਝ ਲੇਕਿਨ ਉਹਨਾਂ ਅਫਸਰਾਂ ਤੇ ਕੋਈ ਕਾਰਵਾਈ ਨਹੀਂ ਉਸੀ ਨੇ ਸਮਝਿਆ ਕਿ ਉਹਨਾਂ ਆਫੀਸਰਸ ਨੂੰ ਡਿਸਮਿਸ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਲੋਰੈਂਸ ਬਿਸ਼ਨੋਈ ਵਰਗੇ ਦੀ ਬਾਤ ਕੇ ਪ੍ਰੈਸ ਕਾਨਫਰੈਂਸ ਮੀਡੀਆ ਟ੍ਰਾਇਲ ਹੀ ਕਰਾਤਾ ਸਾਰਾ ਮੀਡੀਆ ਨੂੰ ਇੰਟਰਵਿਊ ਦਿਵਾਤੀ ਕਿਸ ਨੂੰ ਮੰਨਦੇ ਹੋ ਕਿ ਕਾਰਵਾਈ ਜਿਹੜੀ ਮੈਨੂੰ ਲੱਗਦਾ ਮੈਨੂੰ ਲੱਗਦਾ ਵਿੱਚ ਵਿੱਚ ਇਹ ਵੀ ਗੱਲ ਆਉਂਦੀ ਹੈ ਕਿ ਉਸ ਵੇਲੇ ਸਰਕਾਰਾਂ ਸਰਕਾਰਾਂ ਕਿਉਂਕਿ ਸਿੱਧੂ ਮੂਸੇ ਵਾਲਾ ਇੰਟਰਨੈਸ਼ਨਲ ਫਿਗਰ ਸੀਗਾ ਉਹਦੀ ਚਰਚਾ ਬੜੀ ਹੋ ਰਹੀ ਸੀ ਇਹ ਸਾਰੀ ਚੀਜ਼ ਡਾਇਵਰਟ ਕਰਨ ਦੇ ਬਾਰੇ ਕਿਉਂਕਿ ਉਹਨੇ ਕਿਹਾ ਮੈਂ ਗਊ ਮਾਤਾ ਦੀ ਗੱਲ ਕੀਤੀ ਤੁਸੀਂ ਦੇਖਿਆ ਹੋਣਾ ਗਊ ਮਾਤਾ ਦੀ ਗੱਲ ਕੀਤੀ ਉਹਨਾਂ ਨੇ ਕਿਹਾ ਕਿ ਅਸੀਂ ਖਾਲਿਸਤਾਨੀ ਨਹੀਂ ਆ ਸੋ ਸਾਰੇ ਇਸ਼ੂ ਨੂੰ ਡਾਇਵਰਟ ਕਰਨਾ ਚਾਹਿਆ ਲਾਰੈਂਸ ਬਿਸ਼ਨੋਈ ਨੇ ਇਹ ਹੋ ਸਕਦਾ ਕਿ ਇਹ ਜਿਹੜੀ ਇੱਕ ਰਾਇਆ ਕਰਾਇ ਸਰਕਾਰਾਂ ਵੱਲੋਂ ਗਿਆ ਹੋਵੇ ਇੱਕ ਸਪੈਸ਼ਲੀ ਅਰੇਂਜਡ ਨਹੀਂ ਤਾਂ ਪੁਲਿਸ ਕਸਟਡੀ ਚ ਬੰਦਾ ਹੋਵੇ ਬੰਦਾ ਰਿਮਾਂਡ ਤੇ ਹੋਵੇ ਸੀਆਈਏ ਚ ਹੋਵੇ ਤੇ ਉਰੀ ਇੰਟਰਵਿਊ ਹੋ ਜੇ ਤੁਸੀਂ ਮੈਨੂੰ ਦੱਸ ਦਿਓ ਤੁਸੀਂ ਮਰਨਾ ਹੈ ਤੁਸੀਂ ਕਿਸੇ ਦੀ ਕਰ ਲਓਗੇ ਇਹ ਸਾਰੇ ਦਾ ਸਾਰਾ ਤਾਣਾ ਬਾਣਾ ਤੁਹਾਨੂੰ ਦੱਸਿਆ ਨਾ ਤੁਸੀਂ ਅਖਿਆ ਰਣਨੀਤੀ ਕੀ ਹੈ ਦੋ ਦਿਨਾਂ ਚ ਦੱਸਾਂਗੇ ਸਰਕਾਰ ਬਣ ਤੋਂ ਬਾਅਦ ਕੀ ਰਣਨੀਤੀ ਸੇ ਹਾਂ ਜੀ ਬਹੁਤ ਵਧਾਈ ਦੇਣਾ ਚਾਹੁੰਦੇ ਆਂ ਜੀ ਬਹਾਰ ਕਰਤਾ ਤਾਂ ਲੱਗਦਾ ਹੈ ਕਿ ਦਿੱਕਤੀ ਚ ਹੀ ਸਾਨੂੰ ਤਾਂ ਫੇਰ ਹੋਈ ਇਹ ਤੱਕੇਛਾਈ ਤਾਂ ਰੋਜ਼ ਹੋ ਰਹੀ ਹੈ ਜਨਾਬ ਕੱਲ ਮੈਂ ਅੱਜ ਹੁਣ ਸੜਕ ਦਾ ਉਦਘਾਟਨ ਕਰਕੇ ਆਏ ਹਾਂ ਜਿਹੜੇ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਉਹ ਮੈਨੂੰ ਆਇਆ ਚਿੱਠੀ ਮੈਂ ਉਦਘਾਟਨ ਕਰਨਾ ਸੀ অথরাইਜ਼ਡ ਮੈਂ ਕੱਲ ਮਾਨੂੰਕੇ ਬੀਬੀ ਕਰਗੀ ਧੱਕੇ ਨਾਲ ਉੱਥੇ ਤੇ ਮੈਂ ਕਿਹਾ ਬੀਬੀ ਜੀ ਜੇ ਇੰਨਾ ਚਾਹ ਸੀ ਮੈਨੂੰ ਦੱਸ ਦਿੰਦੇ ਮੈਂ ਤੁਹਾਨੂੰ ਆਪ ਨਾਲ ਲਿਆਉਂਦਾ ਪ੍ਰਿੰਸ ਸਰ ਸਾਰੀ ਚੀਜ਼ ਇਹ ਗੱਲ ਕਿ ਤੁਸੀਂ ਮੈਂ ਪਰਲਮੈਂਟ ਸਰ ਉਹਨਾਂ ਲੁਧਿਆਣੇ ਚ ਵੀ ਵੇਖੀ ਜਾਂਦੀ ਸੀ ਕਿ ਕ੍ਰੈਡਿਟ ਵਾਰ ਦੇ ਲੀਨ ਕਦੇ ਐਮਐਲਏ ਜਿਹੜੇ ਨੇ ਉਦਘਾਟਨ ਕਰ ਜਾਂਦੇ ਸਨ ਉਹ ਤੁਹਾਡੇ ਨਾਲ ਸੋ ਆਈ ਵਿਲ ਨਾਟ ਟੇਕ 댓 ਐਨੀ ਕ੍ਰੈਡਿਟ ਮੈਂ ਐਵੇਂ ਫੋਕਾ ਕ੍ਰੈਡਿਟ ਕੋਈ ਨਹੀਂ ਲੈਣਾ ਚਾਹੁੰਦਾ ਕੰਮ ਕਰਾਂਗੇ ਤੇ ਕ੍ਰੈਡਿਟ ਲਵਾਂਗੇ